ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਲੋਕ ਘਰਾਂ ਦਾ ਸਾਦਾ ਭੋਜਨ ਛੱਡ ਕੇ ਬਾਹਰ ਦਾ ਤਲਿਆ ਫਲਿਆ ਭੋਜਨ ਖਾਣਾ ਜ਼ਿਆਦਾ ਪਸੰਦ ਕਰਦੇ ਨੇ। ਪਰ ਕੀ ਤੁਹਾਨੂੰ ਪਤਾ ਹੈ ਕਿ ਹੱਦੋਂ ਵੱਧ ਬਾਹਰ ਦਾ ਖਾਣਾ ਖਾਣਾ ਸਰੀਰ ਲਈ ਕਿੰਨਾ ਨੁਕਸਾਨਦੇਹ ਹੋ ਸਕਦਾ ਹੈ? ਡਾਕਟਰਾਂ ਵੱਲੋਂ ਕਿਹਾ ਜਾਂਦਾ ਹੈ ਕਿ ਜੇਕਰ ਰੋਜ਼ਾਨਾ ਬਾਹਰ ਦਾ ਖਾਣਾ ਖਾਇਆ ਜਾਂਦਾ ਹੈ ਤਾਂ ਸਰੀਰ ਨੂੰ ਕਈ ਗੰਭੀਰ ਬਿਮਾਰੀਆਂ ਜਕੜ ਲੈਂਦੀਆਂ ਨੇ, ਪਰ ਜੇਕਰ ਹੱਦ ਦੇ ਵਿੱਚ ਰਹਿ ਕੇ ਖਾਇਆ ਜਾਵੇ ਤਾਂ ਕੁਝ ਬਚਾਅ ਹੋ ਸਕਦਾ ਹੈ। ਪਰ ਅਸੀਂ ਅੱਜ ਤੁਹਾਨੂੰ ਇੱਕ ਅਜਿਹੀ ਹੀ ਘਟਨਾ ਬਾਰੇ ਦੱਸਾਂਗੇ ਜਿਸ ਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਵੀਕਐਂਡ ਹੋਵੇ ਜਾਂ ਹਾਊਸ ਪਾਰਟੀ ਹੋਵੇ, ਬੱਚੇ ਹੋਣ, ਬੁੱਢੇ ਹੋਣ ਜਾਂ ਫਿਰ ਨੌਜਵਾਨ ਹੋਣ, ਸਾਰੇ ਹੀ ਜੰਕ ਫੂਡ ਖਾਣ ਦੇ ਵਿੱਚ ਸਭ ਤੋਂ ਮੋਹਰੀ ਰਹਿੰਦੇ ਨੇ। ਪਰ ਇੱਕ ਅਜਿਹੀ ਘਟਨਾ ਵਾਪਰੀ ਹੈ ਜਿਸ ਨੇ ਸਭ ਦੇ ਹੋਸ਼ ਉਡਾ ਕੇ ਰੱਖ ਦਿੱਤੇ ਨੇ। ਦਰਅਸਲ ਟਾਈਮਸ ਆਫ ਇੰਡੀਆ ਦੇ ਵਿੱਚ ਇੱਕ ਰਿਪੋਰਟ ਪ੍ਰਕਾਸ਼ਿਤ ਹੋਈ ਹੈ ਜਿਸ ਦੇ ਮੁਤਾਬਕ ਮਲੇਸ਼ੀਆ 'ਚ ਰਹਿਣ ਵਾਲੇ ਇੱਕ ਅੱਠ ਸਾਲ ਦੇ ਮੁੰਡੇ ਨੂੰ ਆਪਣੀ ਕਲਾਸ ਵਿੱਚ ਪੜ੍ਹਦਿਆਂ ਹੋਇਆਂ ਨਜ਼ਰ ਆਉਣਾ ਬਿਲਕੁਲ ਬੰਦ ਹੋ ਗਿਆ। ਉਸ ਤੋਂ ਬਾਅਦ ਸਕੂਲ ਅਧਿਕਾਰੀਆਂ ਨੇ ਉਸ ਬੱਚੇ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ, ਕਈ ਮੈਡੀਕਲ ਟੈਸਟ ਕੀਤੇ। ਪਤਾ ਇਹ ਲੱਗਿਆ ਕਿ ਖਰਾਬ ਜੀਵਨ ਸ਼ੈਲੀ ਤੇ ਖਾਣ ਪੀਣ ਦੀਆਂ ਆਦਤਾਂ ਕਰਕੇ ਉਸ ਦੇ ਸਰੀਰ ਵਿੱਚ ਵਿਟਾਮਿਨ ਏ ਦੀ ਭਾਰੀ ਕਮੀ ਹੋ ਗਈ। ਇਹੀ ਕਾਰਨ ਹੈ ਕਿ ਉਸ ਦੀ ਅਚਾਨਕ ਅੱਖਾਂ ਦੀ ਰੌਸ਼ਨੀ ਚਲੀ ਗਈ। ਬੱਚੇ ਦੇ ਸਾਰੇ ਮੈਡੀਕਲ ਟੈਸਟ ਹੋਏ, ਜਿਸ ਤੋਂ ਪਤਾ ਇਹ ਲੱਗਿਆ ਕਿ ਉਹ ਆਪਟਿਕ ਨਿਊਰੋਪੈਥੀ ਤੋਂ ਪੀੜਤ ਸੀ। ਵਿਟਾਮਿਨ ਏ ਬੱਚੇ ਜਾਂ ਫਿਰ ਕਿਸੇ ਵੀ ਵਿਅਕਤੀ ਦੀ ਸਮੁੱਚੀ ਸਿਹਤ ਲਈ ਬਹੁਤ ਮਹੱਤਵਪੂਰਨ ਹੈ। ਜਦੋਂ ਬੱਚੇ ਦੇ ਮਾਪਿਆਂ ਦੇ ਨਾਲ ਇਸ ਬਾਰੇ ਗੱਲਬਾਤ ਕੀਤੀ ਗਈ ਤਾਂ ਗੱਲ ਇਹ ਸਾਹਮਣੇ ਆਈ ਕਿ ਮਰੀਜ਼ ਨੇ ਬਚਪਨ ਤੋਂ ਹੀ ਚਿਕਨ ਤੋਂ ਇਲਾਵਾ ਹੋਰ ਕੁਝ ਨਹੀਂ ਖਾਧਾ। ਉਹ ਜ਼ਿਆਦਾਤਰ ਸਮਾਂ ਚਿਕਨ ਨਟਸ, ਸੋਸੇਜ, ਕੁਕੀਜ਼ ਖਾਂਦਾ ਸੀ, ਜਿਸ ਕਾਰਨ ਉਸ ਦੇ ਸਰੀਰ ਦੇ ਵਿੱਚ ਵਿਟਾਮਿਨ ਏ ਦੀ ਭਾਰੀ ਕਮੀ ਹੋ ਗਈ। ਇਹੀ ਕਾਰਨ ਹੈ ਕਿ ਉਹ ਆਪਟਿਕ ਨਰਵਸ ਵਰਗੀ ਗੰਭੀਰ ਬਿਮਾਰੀ ਦਾ ਸ਼ਿਕਾਰ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਵਿਟਾਮਿਨ ਏ ਤੁਹਾਡੀਆਂ ਅੱਖਾਂ, ਰੈਟੀਨਾ, ਕੋਰਨੀਆ, ਸਕਿਨ ਪਿਗਮੈਂਟੇਸ਼ਨ, ਰਾਤ ਦੇ ਅੰਨ੍ਹੇਪਣ ਤੇ ਅੱਖਾਂ ਦੀ ਰੌਸ਼ਨੀ ਨੂੰ ਬਿਹਤਰ ਬਣਾਉਣ ਦੇ ਲਈ ਬਹੁਤ ਫਾਇਦੇਮੰਦ ਹੈ। ਅਜਿਹੀਆਂ ਚੀਜ਼ਾਂ ਜਿਨ੍ਹਾਂ ਤੇ ਬਹੁਤ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਪ੍ਰੋਸੈਸਡ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਸਵਾਦ ਵਧਾਉਣ ਦੇ ਲਈ ਐਡੀਟਿਵ ਵੀ ਹੁੰਦੇ ਨੇ, ਉਹਨਾਂ ਨੂੰ ਅਲਟਰਾ ਪ੍ਰੋਸੈਸਡ ਫੂਡ ਕਿਹਾ ਜਾਂਦਾ ਹੈ। ਇਹਨਾਂ ਦੇ ਵਿੱਚ ਫਾਈਬਰ, ਵਿਟਾਮਿਨ, ਪ੍ਰੋਟੀਨ ਤੇ ਖਣਿਜ ਘੱਟ ਹੁੰਦੇ ਨੇ ਤੇ ਇਹ ਖੰਡ, ਸੋਡੀਅਮ ਤੇ ਨਾਲ ਹੀ ਫੈਟ ਨਾਲ ਭਰਪੂਰ ਹੁੰਦੇ ਨੇ। ਇਸ ਦੇ ਵਿੱਚ ਆਲੂ ਦੇ chips, soda, energy drinks, bacon, sausage, chicken, ਇਸ ਦੇ ਨਾਲ ਹੀ ਕੈਚਅਪ ਵਰਗੀਆਂ ਚੀਜ਼ਾਂ ਵੀ ਸ਼ਾਮਲ ਨੇ। ਮਾਪੇ ਆਪਣੇ ਬੱਚੇ ਦੇ ਬਿਹਤਰ ਭਵਿੱਖ ਦੇ ਲਈ ਕੀ ਨਹੀਂ ਕਰਦੇ? ਘਰ, ਬੰਗਲਾ, ਕਾਰ, ਚੰਗੀ ਪੜ੍ਹਾਈ, ਸਕੂਲ, ਕਾਲਜ, ਕੱਪੜੇ, ਆਲੇ ਦੁਆਲੇ ਦਾ ਮਾਹੌਲ, ਹਰ ਚੀਜ਼ ਦਾ ਧਿਆਨ ਰੱਖਦੇ ਨੇ। ਆਪਣੇ ਬੱਚੇ ਨੂੰ ਕੋਈ ਵੀ ਕਮੀ ਨਹੀਂ ਆਉਣ ਦਿੰਦੇ। ਪਰ ਫਿਰ ਵੀ ਕਈ ਵਾਰ ਬੱਚੇ ਆਪਣੇ ਮਾਪਿਆਂ ਦਾ ਕਹਿਣਾ ਨਹੀਂ ਮੰਨਦੇ। ਮਾਪੇ ਆਪਣੇ ਬੱਚੇ ਦਾ ਪੋਸ਼ਣ ਵੀ ਓਨਾ ਧਿਆਨ ਅੱਜ ਕੱਲ੍ਹ ਨਹੀਂ ਰੱਖਦੇ ਜਿੰਨਾ ਉਹਨਾਂ ਨੂੰ ਰੱਖਣਾ ਚਾਹੀਦਾ ਹੈ। ਇਸੇ ਕਾਰਨ ਵੀ ਇਹ ਵੱਡੀਆਂ ਘਟਨਾਵਾਂ ਵਾਪਰਦੀਆਂ ਨੇ ਤੇ ਇਹ ਮਾਪਿਆਂ ਦੀ ਵੀ ਜ਼ਿੰਮੇਵਾਰੀ ਹੈ ਕਿ ਉਹ ਬੱਚੇ ਦੇ ਸਿਹਤਮੰਦ ਭਵਿੱਖ ਦੇ ਲਈ ਉਹਨਾਂ ਦੀਆਂ ਪਾਲਣ ਪੋਸ਼ਣ ਸੰਬੰਧੀ ਜ਼ਰੂਰਤਾਂ ਨੂੰ ਪੂਰਾ ਕਰਨ, ਤਾਂ ਜੋ ਭਵਿੱਖ ਦੇ ਵਿੱਚ ਉਹਨਾਂ ਨੂੰ ਕਿਸੇ ਵੀ ਗੰਭੀਰ ਸਿਹਤ ਸਮੱਸਿਆਵਾਂ ਤੋਂ ਬਚਾਇਆ ਜਾ ਸਕੇ। ਜਿੰਨੀ ਜ਼ਿੰਮੇਵਾਰੀ ਇੱਥੇ ਬੱਚਿਆਂ ਦੀ ਬਣਦੀ ਹੈ, ਉਨੀ ਜ਼ਿੰਮੇਵਾਰੀ ਇੱਥੇ ਮਾਪਿਆਂ ਦੀ ਵੀ ਬਣਦੀ ਹੈ, ਕਿਉਂਕਿ ਮਾਪਿਆਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਉਹਨਾਂ ਦਾ ਬੱਚਾ ਘਰ ਦਾ ਭੋਜਨ ਛੱਡ ਕੇ ਬਾਹਰ ਦਾ ਭੋਜਨ ਜ਼ਿਆਦਾ ਖਾਣਾ ਪਸੰਦ ਕਰ ਰਿਹਾ ਹੈ।